ਇੱਕ ਪਾਉਣਾ ਇਹਨੂੰ ExhausT ਨਵਾਂ। ਲੈ ਵੀ ਮਿੱਤਰਾ, ਕੰਮ ਹੋ ਗਿਆ ਸ਼ੁਰੂ।
ਕੁੜੀ ਆ ਰਹਿਣ ਯਾਰ। ਓਏ ਓਏ ਕੜੀ।
ਪੈਪ ਆ ਗਈ ਬਾਹਰ। ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome to my ever new vlog.
ਚਾਚਾ, ਮੇਰੇ ਵਾਲੇ ਤੇਲ ਖੁੱਲੇ ਆ ਤਾਈਓ ਤਾਂ ਮੈਂ ਤੈਨੂੰ ਆਖਣ ਡਿਆ, ਮੈਂ ਤਾਂ ਉਤਰਾ ਪਾਉਣ।
ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ। ਤੇ ਅਸੀਂ ਚੱਲੇ ਅੱਜ ਮੋਟਰਸਾਈਕਲ ਦਾ ਕੰਮ ਕਰਾਉਣ। ਇੱਕ ਪਾਉਣਾ ਇਹਨੂੰ ExhausT ਨਵਾਂ, ਉਹ ਦੂਜਾ ਲਾ ਕੇ ਦੇਤਾ, ਉਹ ਕਿਸੇ ਦਾ ਸੀ ਤੇ ਆ ਲਗੇ ਆ ਉਹਦਾ, ਤੇ ਦੂਜਾ ਲਾ ਕੇ ਉਹ ਦੇਤਾ ਭਰਾਵਾ, ਵੇਚ ਨਹੀਂ ਦਿੱਤਾ।
ਦੂਜਾ ਲਾ ਕੇ ਦੇ ਦਿੱਤਾ।
ਤੇ ਨਾਲ ਲੈ ਗਿਆ ਹਾਂ, ਉਹ ਕਿਸੇ ਦਾ
ਉਹ ਕਾਹਤੋਂ ਲੈ ਆਈ?
ਆਪਦੀਆਂ ਸ਼ੈ ਨਾ ਪਾਏ, ਕਿਸੇ ਦੀਆਂ ਪਾਈ ਜਾਓ।
ਹਾਂ।
ਹੂੰ ਤੇ ਲੈ ਇਹ ਆਪਦਾ ਲੈਂਦਾ ਭਾਈ, ਇਹ ਸਾਢੇ ਸੋਲਾਂ ਸੌ ਦਾ।
ਆ ਨਹੀਂ, ਆਪਦੀ ਲਿਆਂਦੀ ਆ। ਕਿੰਨੇ ਦਾ ਆ ਵੀਰ? ExhausT ਪਾਉਣ ਲੱਗੇ ਹੀ ਆ ਉਹ ਸਲੈਂਸਰ ਆਪਾਂ ਉਹ ਉਹ ਵੱਢ ਦੇਣਾ ਆਹ ਪਾਉਣ ਲੱਗੇ।
ਹੁਣ ਉਹ ਚਾਚਾ ਪਤਾ
ਵਧੀਆ ਹੋਊਗਾ।
ਵਧੀਆ ਵਧੀਆ।
ਹਾਂ।
ਤੇ ਚਲੋ ਚੱਲਦੇ ਆਂ ਤੇ ਮਿਲਦੇ ਆ ਤੁਹਾਨੂੰ।
ਫੜ
ਮਿੱਤਰਾ, ਸਾਡੇ ਬੰਦੇ ਦਾ ਆ ਗਿਆ ਫੋਨ, ਤਾਂ ਚੱਲੇ ਉਹਨੂੰ ਲੈਣ।
ਜੇ ਤਾਂ ਆਵਾਜ਼ ਕਰ ਗਿਆ।
ਆਵਾਜ਼ ਕਰ ਗਿਆ ਰੱਖ ਲਾਂਗੇ, ਜੇ ਨਾ ਕੀਤਾ ਤੇ ਫਿਰ ਮੇਰੇ ਹਿਸਾਬ ਨਾਲ ਕਰਨੀ ਹੈ ਕਰਨੀ ਨਹੀਂ ਆ। ਬਾਕੀ ਚਲੋ ਮਿਲਦੇ ਆ ਜਾ ਕੇ ਮਨੀ ਦੇ ਘਰੇ।
ਆਹ
ਇਹ ਮਿੱਤਰਾ ਪਹੁੰਚ ਗਏ ਮਨੀ ਦੇ ਘਰੇ,
ਆ ਪਿਆ ਮਣੀ ਦਾ ਕਾਕਾ।
ਸਭ ਕੁੱਤੇ ਬੜੇ। ਬੱਕਰਾ ਬੱਕਰਾ ਰਾ ਰਾ। ਓਏ ਪਹੁੰਚ ਗਿਆ ਆ ਓਏ ਆਏ ਪੱਥਰੇ।
ਆ ਮਣੀ ਦੇ ਪਠੋਰੇ ਹੀ। ਮਣੀ
ਕਿੱਥੇ ਆ ਉਹ? ਨਾ ਤਾਂ ਜੜੀ
ਤਾਂ ਚੜਨਾ ਮਣੀ
ਮੈਂ ਵੀ ਮਿੱਤਰਾ ਤੁਰ ਪਏ ਤੇ ਮਨੀ ਨੂੰ ਚੱਕ ਲਿਆ।
ਵਿੱਚ ਕਾਜੂ ਬਦਾਮ।
ਵਿੱਚ ਕਾਜੂ ਬਦਾਮ ਬਹੁਤ ਜ਼ਿਆਦੇ ਆ ਗਏ।
ਆਸਿਆ ਜਾਈ।
ਚਲੋ ਮਿਲਦੇ ਆ ਜਾ ਕੇ ਤੁਹਾਨੂੰ, ਹੁਣ ਲਗਾਉਣੇ ਆ ਤੇ ਮਿਲਦੇ ਆ।
One hour later.
ਲੈ ਵੀ ਮਿੱਤਰਾ, ਕੰਮ ਹੋ ਗਿਆ ਸ਼ੁਰੂ। ਆਹ ਥੋੜਾ ਜਿਹਾ ਉਹਦੇ ਨਾਲੋਂ ਵੱਡਾ ਜਿਹਾ ਆਪਦਾ, ਬਾਕੀ ਕੋਈ ਪੱਕਾ ਨਹੀਂ ਹਲੇ, ਪਤਾ ਨਹੀਂ, ਸਮਝ ਨਹੀਂ ਲੱਗਣ ਦੀ ਆਵਾਜ਼ ਬਣੂਗੇ ਨਹੀਂ ਬਣੂ। ਮਨੀਸ਼ਾ, ਤੇਰਾ ਕੀ ਖਿਆਲ ਹੈ? ਬਣੂ ਪੱਕਾ? ਆ ਦੋ ਬੰਦਿਆਂ ਦੀ ਆਵਾਜ਼ ਬਣੂਗੀ, ਪਰ ਮੈਂ ਨਾ ਕਿ ਨਹੀਂ ਬਣੂਗੀ। ਲੈ ਵੀ ਮਿੱਤਰਾ, ਵਾਸ਼ਲ ਵੂਸ਼ਲ ਲੈ ਕੇ ਆਏ ਆ, ਉਹ ਫਿੱਟ ਨਹੀਂ ਹੋਣਾ ਉਤਨਾ ਵਾਸ਼ਲ ਤੋਂ ਬਗੈਰ। ਤੇ ਹੁਣ ਵਾਸ਼ਲ ਲੈ ਕੇ ਆਏ ਆ, ਕਰਾਉਣੇ ਆ ਫਿੱਟ। ਆਹ ਆਂਦਾ ਕਿ ਨਹੀਂ ਆਵਾਜ਼ ਬਣਨੀ, ਤੂੰ ਆਖਿਆ।
ਕੌਣ ਆਂਦਾ? ਪਿਛਲੀਆਂ ਕਲਿੱਪਾਂ ਵੇਖ ਲਈਆਂ ਹੁਣ।
ਵੀਡੀਓ ਹੈਗੀ ਆ।
ਮੈਂ ਆਂਦਾ ਕਿ ਆਵਾਜ਼ ਨਹੀਂ ਬਣਨੀ। ਚਲੋ ਵੇਖਦੇ ਆ ਆਵਾਜ਼ ਬਣਦੀ ਕਿ ਨਹੀਂ ਬਣਦੀ।
ਹੁਣ ਵੇਖੋ ਬਣੇ ਨਾ ਬਣੇ, ਇਹ ਹੁਣ ਫੀਡਿੰਗ ਹੋ ਜਾਣੀ।
ਇਹ ਹੁਣ ਫਿਟਿੰਗ ਹੋ ਜਾਣੀ ਆ, ਬਣੇ ਨਾ ਬਣੇ ਹੁਣ ਇਹਦੇ ਸਿਰ ਬਸੇਰੇ ਆ।
ਬਾਅਦ ਚ ਲਾ ਲੈਣਾ ਮੈਂ।
ਅਸੀਂ
ਕੀ
ਕੀ
ਉਹ ਵੇਖ ਲੈ ਪਿਸਤੌਲ ਜਿਹਾ ਅੱਖਾਂ 'ਚ ਮਾਰਨਾ।
ਕੀ ਕੀ ਆਖਿਆ ਕੀ ਆਖਿਆ?
ਸਮੋਕ ਕਰਾਉਣੀ ਸਮੋਕ, ਇਹ ਕੰਮ ਨਹੀਂ ਕਰਨੇ, ਕੁੱਤੇ ਕੰਮ ਨਹੀਂ ਕਰਨੇ।
ਕਰਨ ਨਹੀਂ ਦਿੰਦਾ ਪਾਪਾ ਕਰਨ ਨੂੰ।
ਤੂੰ ਹੀ ਫਿਰ ਇਹ ਕੁੱਤਾ ਕੰਮ ਸਾਡੇ ਤੋਂ ਕਰਾਉਣਾ, ਸਾਰਾ ਕੁੱਤਾ ਕੰਮ ਤੂੰ ਹੀ ਕਰਾਇਆ ਸਾਡੇ ਤੋਂ।
ਆਹ ਮੋਡੀਫਾਈ ਤੂੰ ਕਰਾਇਆ।
ਮੈਂ ਪੂਛ ਨਹੀਂ ਲਵਾਈ ਨਾ, ਮੈਂ ਅਗਲਾ ਮਰਾ- ਮਗਰਾੜ ਲਵਾਇਆ, ਮਗਰਾੜ ਵੀ ਲਵਾ ਦੇ, ਪੂਛ ਵੀ ਲਵਾ ਦੇ, ਉਹ ਵੀ ਕਰ ਲਾ, ਆ ਵੀ ਕਰ ਲਾ,
ਉਹ ਥੱਲੇ ਉਹ ਪੈਰ ਰੱਖਣ ਵਾਲਾ ਹੀ ਲਵਾ ਦੇ। ਇਹ ਸਾਰਾ ਕੁਝ ਇਹਨੇ ਕਰਾਇਆ ਜੀ।
ਰਹਿਣ ਕੁੱਖ ਨਹੀਂ ਦਿੱਤਾ।
ਸਮੋਕ ਕਰਾਉਣੀ ਬਸ।
ਵੱਡਾ ਲੱਗਦਾ।
ਲੈ ਵੀ ਮਿੱਤਰਾ, ਕੰਮ ਹੋ ਗਿਆ ਸ਼ੁਰੂ ExhausT ਦਾ।
ਉਹਨੂੰ ਚਾਬੀ ਕਿੰਨੇ ਫੜਾਈ ਆ?
ਉਹਨਾਂ ਨੇ ਵੀ ਨਵੀਂ ਗੱਡੀ ਲੈ ਆਂਦੀ।
ਕਿੰਨਾਂ ਨੇ?
ਉਹਨਾਂ ਨੇ ਜਿਹੜੇ ਚਾਬੀ ਕਿੰਨੇ ਫੜਾਈ ਹੈ?
ਆਹੋ, ਮੈਂ ਵੇਖਿਆ ਉਹਦੀ ਉਹਦੀ ਚੱਲੀ ਕਿੰਨੀ ਉਹਦੀ।
ਆਹੋ, ਮਰਜੀ ਜਦੋਂ ਮਰਜੀ ਫਿੱਟ ਕਰਾਉਣਾ ਪੈ ਜਾਂਦਾ।
ਮਾਮਾ ਦੂਜੇ ਦਿਨ ਚੁੱਕ ਕੇ ਆਈਦਾ ਅੰਕਲ ਜੀ ਕਰਿਓ।
ਕਰਿਓ ਫਿੱਟ।
ਹੁਣ ਨਹੀਂ ਲਾਉਣਾ।
ਹੁਣ ਨਹੀਂ ਲਵਾਉਣਾ, ਉਹਦੇ ਅੱਗੇ ਕਿਸੇ ਦਾ ਅਸੀਂ ਤਾਂ ਲਵਾਤਾ।
ਤੇ
ਹੁਣ ਤਾਂ ਮੈਂ ਦੋਦੀ ਰਾਤ ਭਾਂਡੇ ਭਾਂਡੇ ਦੁਪਹਿਰੇ ਫੋਨ
ਆਪਾਂ ਆ ਵੀ ਆ ਵੀ ਫਿੱਟ ਕਰਾਈਏ ਅੱਜ।
ਨਹੀਂ, ਇਹ ਇਸ ਤਰ੍ਹਾਂ ਬਾਬਾ ਜੀ ਮੰਨ ਕੀ
ਭਲਾ ਕੀ? ਉਹ ਪੱਤਰੀਆਂ ਵਾਲਾ ਜੁਗਾੜ, ਪੂਛ
ਪੂਛ
ਪੱਤਰੀਆਂ ਵਾਲੀ ਐ ਵੀ ਥੋੜਾ ਹੁੰਦੀ ਆ।
ਪੱਤਰੀਆਂ ਬਣਾ ਲਾਂਗੇ, ਤੂੰ ਟੈਨਸ਼ਨ ਕਿਉਂ ਲੈਣਾ?
ਨਜਾਇਜ਼ ਹੀ ਪੈਸੇ ਫੂਕਣ ਦਾ ਮੈਂ ਹਿਸਾਬ ਲਾਇਆ ਤੁਹਾਡਾ।
ਜ਼ਿਆਦੇ ਆ ਗਏ।
ਵਾਕਿਆ ਹੀ ਗੁਰੂਆ ਨਜਾਇਜ਼ ਕੀ ਕਰਨਾ ਸੀ
ਇੱਧਰ ਆ, ਇੱਧਰ ਆ, ਇੱਧਰ ਆ।
ਆ ਜਾ ਉਧਰ।
ਹੈਂ?
ਉਹ ਨਹੀਂ ਵੇਖੀ ਜਾਂਦਾ, ਫੜ ਉਹਨੂੰ, ਤੱਤਾ ਨਹੀਂ ਆ।
ਇਹਨਾਂ ਨੂੰ ਦੱਸ
ਲੈ ਮਿੱਤਰਾ, ਹੋ ਗਿਆ ਫਿੱਟ।
ਯਾਹੂ।
ਤੇ ਚਲੋ ਵੇਖਦੇ ਹੁਣ ਆਵਾਜ਼ ਵੀ ਕੀ ਸਮਾਚਾਰ ਬਣਦੀ ਹੈ ਕਿ ਨਹੀਂ ਬਣਦੀ।
ਤੇ ਪੈਰ ਨਾ ਰੱਖ।
ਐਨਕ ਤੇ ਪੈਰ ਨਾ ਰੱਖਦੀ, ਐਨਕ ਚੁੱਕੀ ਜਾਂਦਾ ਏ।
ਕੁੜੀ ਆ ਗਿਆ ਉਹਨਾਂ ਯਾਦ ਕਰਦੇ
ਇਸ ਤਰ੍ਹਾਂ ਸਟਾਈਲ ਜੀ ਮਾਰ
ਹੈਂ, ਕਿਹੜਾ ਸਟਾਈਲ? ਲੈ ਵੀ ਮਿੱਤਰਾ, ਹੋ ਗਿਆ ਫਿੱਟ। ਹੁਣ ਵੇਹਨੇ ਆਵਾਜ਼ ਵੂਜ ਕੀ ਸਮਾਚਾਰ ਆ। ਮਣੀ ਦੱਸ ਹੁਣ ਸਲਾਹ ਤੂੰ ਆਪਦੀ ਦੇ ਬਣੂ।
ਮਾਨਾ ਇੱਕ ਮੈਨੂੰ ਉਹ ਖਾਲੀ ਥਾਂ ਤੇ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦੱਸਦਾ।
ਖਾਲੀ ਥਾਂ ਤੇ ਕਿਤੇ ਨਹੀਂ ਜਾਣਾ, ਪੈਸਾ ਸੈਂਡ ਕਰਕੇ ਤੇ ਚੋ ਰੱਖੋ ਮੋਢੇ ਤੇ।
ਘਰੇ ਚੱਲੀਏ, ਤੇਲ ਨਹੀਂ,
ਘਰੇ ਚੱਲੀਏ, ਨਾਲੇ ਕਣਕ ਲੈ ਕੇ ਆਉਣੀ ਘਰੇ ਆ ਗਏ।
ਤੇਲ ਨਹੀਂ ਹੈਗਾ।
ਤੇਲ ਨਹੀਂ ਹੈਗਾ ਚਾਚਾ, ਦੋ ਲੀਟਰ ਪਵਾਇਆ। ਖਾਂਦਾ ਬੜਾ ਯਾਰ ਇੱਕ ਤੇ।
ਦੋ ਕੱਲ ਪਾਇਆ, ਕੱਲ ਤੇ ਵਾਰਾ ਕਰ ਛੱਡਿਆ ਇਹਨੇ। ਬੜੀ ਮਾੜੀ ਸਿੱਧੀ
ਮੈਂ ਕਿੱਥੇ ਆ?
ਲੈ ਵੀ ਮਿੱਤਰਾ, ਆਵਾਜ਼ ਵੀ ਇਤਨੀ ਉਹ ਬਣੀ।
ਕਿਉਂ ਨਹੀਂ?
ਓਏ ਓਏ ਕੜੀ
ਅੰਦਰ ਅੱਗ ਬਹੁਤ ਹੈ।
ਅੰਦਰ ਅੱਗ ਬਹੁਤ ਹੈ, ਕੂਲਰ ਦੇ ਦੇ- ਦੇ ਕੇ ਰੱਖ।
ਇੱਕ ਮਿੰਟ ਆ ਤੇ
ਉਹ ਪਹਿਲਾਂ ਕਣਕ ਲੈਣ ਚੱਲੀਏ ਭਰਾਵਾ, ਕਣਕ ਲੈ ਚੱਲੀਏ।
ਪਹਿਲਾਂ ਹੋਈ ਹੈ ਬਾਈ, ਮੈਂ ਛੱਡ ਮਸ਼ੀਨ ਆ ਗਈ ਆ।
ਮਸ਼ੀਨ ਕੋਈ ਨਹੀਂ ਲੈ ਛੱਡ ਉਹਨੇ
ਅੱਧਾ ਘੰਟੇ ਦਾ ਕਹਿ ਕੇ ਮਾਮਾ ਉਹਦੇ ਡੇਢ ਵਜੇ ਲਿਆ।
ਕੋਈ ਤਾਂ ਲਿਆਂਦਾ ਹੀ ਨਹੀਂ।
ਆਏਂ ਤਾਂ ਲਿਆਂਦਾ ਹੀ ਆ। ਚੱਲ ਆਵਾਜ਼ ਵੂਜ ਦਾ ਤੇ ਪਤਾ ਕੁਝ ਨਹੀਂ ਬਾਕੀ।
ਇਹ ਪਤਾ ਲੱਗਣਾ ਆਪਾਂ ਨੂੰ ਗਲੀ ਚ ਚਾਰ ਦੀਵਾਰਾਂ ਹੀ ਆ।
ਯਾਰ ਮਿੱਤਰੋ ਚੱਲਦੇ ਆ ਡੀਜ਼ਲ ਲੈਣ ਚੱਕਿਆਂ ਤੋਂ। ਆ ਕੀਤਾ ਸੀ ਸਪਰੇਅ ਮਾਰੀ ਤੇ ਇਹਨਾਂ ਤੋਂ ਲਾਉਣਾ ਰੰਗ ਜਿਹਾ ਸਪਰੇਅ ਵਾਲਾ ਤੇ ਡੀਜ਼ਲ ਲੈ ਕੇ ਆਉਣੇ ਆ ਤੇ ਮਿਲਦੇ ਤੁਹਾਨੂੰ ਫਿਰ। ਲਾ ਕੇ ਵੇਨੇ ਲੱਥਦਾ ਕਿ ਨਹੀਂ ਲੱਥਦਾ। ਚਲੋ ਕਰਤਾ ਕੰਮ ਸ਼ੁਰੂ ਹੋ ਗਿਆ। ਲੱਥਣ ਦੇ
ਸੰਤਾਲੀ ਕੱਢ ਦੇ।
ਸੰਤਾਲੀ ਇੱਕ
ਓਏ, ਇੱਥੇ ਨਾ ਮਾਰ ਆਵੇ।
ਅੜਤਾਲੀ।
ਇਹ ਵੱਜਣਾ ਵੱਜਣਾ ਵਾ
ਆ ਵੇਖੀ ਹੁਣ
ਪਝੱਤਰ ਦਾ। ਹਾਂ, ਡੈਡੀ ਆਂਦਾ ਇਹਦੇ ਉੱਤੇ ਸਿਲਵਰ ਮਾਰ ਲਓ। ਮੇਰੇ ਗੱਲ ਸੁਣ, ਆਹ ਲਾ ਕੇ ਨਾ, ਆ ਵੀ ਲਾ ਕੇ
ਕੀ ਬਣੀ ਜਾਂਦਾ ਬੋੜੀ ਲਾ ਕੇ।
ਹੈ ਉੱਤੇ ਸਿਲਵਰ ਮਾਰਦੀ ਆ ਬਾਕੀ ਦੇ
ਰੋਜ਼ ਹੀ ਹੁਣ ਜਾਣ ਕੇ ਨਾ ਗਾਣਾ।
ਹੂੰ ਉਹ ਨਹੀਂ ਸਿਲਵਰ ਕਰਨੇ ਡੈਡੀ
ਹਨਾ।
ਇਹਨੇ ਤਾਂ ਮੋਟਰਸਾਈਕਲ ਆ ਜਾਣਾ ਫੇਰ ਨਵਾਂ, ਵਾਰੀ
ਆ
ਕੀ ਆ?
ਵਾਰੀ ਲਾਉਣ ਡਏ।
ਆ ਸਿਲਵਰ ਕਰਨੇ ਆ, ਆ ਸਿਲਵਰ ਕਰਨੇ ਆ।
ਨਹੀਂ ਲਈ
ਸਰਵੇ ਕਰਨੇ ਸਿਰ ਵਿੱਚ।
ਸਿਲਵਰ ਕਹਿਣ ਦਾ ਭਾਵ ਕਿ ਇਸ ਤਰ੍ਹਾਂ ਦੇ ਆ ਜਿੱਦਾਂ ਦੇ ਪਹਿਲਾਂ ਹੀ ਸਹੀ ਇਸ ਤਰ੍ਹਾਂ ਉੱਤੇ ਤੇ
ਤੇ ਨਹੀਂ ਤੇ ਇਹ ਉੱਤੇ ਨਹੀਂ ਹੁੰਦਾ
ਰੰਗ ਤੇ ਹੋ ਜਾਣਾ, ਪਰ ਉਹ ਫੁੱਲ ਜਾਣਾ ਨਾ।
ਆਹ ਖਰਾਬ ਜਿਹਾ ਹੋਣਾ ਥੱਲਿਓਂ,
ਆ ਲਾ ਕੇ ਮਾੜਾ ਮੋਟਾ ਬਾਕੀ ਕਰ ਦਾਂਗੇ।
ਤੇ ਤੇਲ ਤੂਲ ਨਾਲ ਨਹੀਂ ਲੱਗਦਾ।
ਨਹੀਂ ਲੱਥਣ ਦਿਆ ਵਾ, ਅਸੀਂ ਉਤਰਾ ਆਈਆਂ ਵੀ ਇਹਦੇ ਨਾਲ ਲੱਥ ਜੇ ਚੰਗਾ, ਬਾਕੀ ਜਿਹੜਾ ਰਹਿ ਜੂਗਾ ਉਹਦੇ ਨਾਲ ਲਾ ਦਾਂਗੇ ਤੇਲ।
ਉਹ ਡੀਜ਼ਲ ਨਾਲ ਲੱਥ ਜਾਣਾ,
ਆਹੋ, ਇਹ ਤੇ ਹੈਗਾ।
ਡੀਜ਼ਲ ਨਾਲ ਲਾ ਦਾਂਗੇ।
ਜ਼ਰੂਰ ਸਾਰਾ ਫੂਕਣਾ ਹੀ ਆਪਾਂ।
ਚੱਲ ਮੈਂ ਡੀਜ਼ਲ ਚੁੱਕ ਕੇ ਲਿਆਉਣਾ। ਚੱਲ ਵੀ ਡੀਜ਼ਲ ਲੱਗ ਗਿਆ ਜੀ। ਚੱਲ ਵੀ ਜੇ ਤੇ ਡੈਡੀ ਅੱਡੇ ਤੇ ਦੁਕਾਨਾਂ ਖੁੱਲੀਆਂ ਐ। ਆ ਫੜ ਡੀਜ਼ਲ।
ਕਹਿੰਦਾ ਨਾ ਚਾਉਣਾ ਆ
ਲੈ ਉਹਦੇ ਮਾਰ ਕੇ ਵੇਖ ਕੋਈ ਲੱਥਦਾ ਉਹਦੇ ਤੋਂ, ਉਹ ਤੋਂ ਉਹ ਤੋਂ
ਉੱਤੇ ਨਹੀਂ ਲੱਥਣਾ ਵੇ, ਇਸ ਤਰ੍ਹਾਂ ਮੈਂ ਵੇਖਿਆ ਜਾ ਮਾਰ ਕੇ। ਕਿਤੋਂ ਇੱਥੋਂ
ਆਹ ਇਹ ਤੋਂ ਆ ਜਸਟ ਤੋਂ
ਕਿਤੋਂ ਚਾਚਾ ਕੰਪਨੀ ਵੱਲੋਂ ਭਾਜੀ। ਆਵਾਜ਼ ਤੂੰ ਆਖਣਾ ਨਹੀਂ ਬਣਨੀ, ਚੰਗੀ ਭਲੀ ਆਵਾਜ਼ ਆ, ਆਵਾਜ਼ ਬੰਦ ਤੇ ਦਈ ਆ।
ਨਹੀਂ ਬਣਦੀ ਆਵਾਜ਼। ਮੈਂ ਭਜਾ ਕੇ ਵੇਖਿਆ ਨਹੀਂ ਬਣਦੀ।
ਕੀ ਕਰਨਾ ਹੁਣ, ਲਾ ਕੇ ਦੇ ਦਿੰਨੇ ਵਾਪਸ।
ਹੁਣ ਲੱਗ ਕਿੱਥੋਂ ਆਉਣਾ।
ਪਤਾ ਯਾਰ ਜੂਸ ਕੀਤਾ ਪਤਾ ਲੱਗਦਾ ਵਾ। ਬੰਦ ਨੂੰ ਕੀ ਕੌਣ ਪਤਾ ਲਾ ਲੈਂਦਾ ਬੰਦ ਆਵਾਜ਼ ਨੂੰ।
ਤੂੰ ਹੀ ਪੈਸੇ ਦੇਣੇ ਮੇਰੇ ਵੱਲੋਂ, ਲਾਈ ਜਾ ਨਾ ਲਾਈ ਜਾ।
ਕਰਦੇ ਵਾਪਸ ਉਹਨੂੰ, ਉਹਨੂੰ ਕਹ ਭਾਊ ਲੱਗਾ ਹੀ ਅਸੀਂ ਜੂਸ ਕਰਕੇ ਵੇਖਿਆ ਸੀ, ਆਵਾਜ਼ ਨਹੀਂ ਬਣਦੀ ਹੁਣ। ਜੇ ਨਾ ਉਹ ਭੈਣ ਮੈਂ ਦੇ ਦੇਣੇ ਆ।
ਹੁਣ ਥੋੜਾ ਨਾ ਵਾ ਉਹ ਗਾੜੀ ਬਿਲਡਿੰਗ ਲੱਗ ਗਈ ਨਾ, ਬਿਲਡਿੰਗ ਤੋਂ ਜੇ ਪਹਿਲਾਂ ਹੁੰਦਾ ਤੇ ਫੇਰ
ਉਹ ਭਰਾਵਾ ਹੁਣ ਜੂਸ ਕੀਤਾ ਪਤਾ ਲੱਗਦਾ, ਕੀ ਕਰਦਾ ਤੂੰ ਯਾਰ।
ਡਿਫੈਕਟ ਪਾਉਣਾ ਸੀ ਨਾ ਆਪਾਂ। ਹੁਣ ਇਰਾਦਾ ਹੋ ਗਿਆ ਕਿ ਵੇਖ ਕੇ ਆਈਏ ਕਿੰਨਾ ਕੁ ਭੱਜਦਾ ਆ।
ਆਵਾਜ਼ ਕਿੰਨੀ ਕੁ ਬਣਦੀ ਆ, ਦੇਖ ਕੇ ਆਉਣੇ ਆ। ਤੇ ਪਰਲੇ ਬੰਨੇ ਵੇਖ ਕੇ ਚੱਲਦੇ ਆ, ਵੇਖ ਦਵਾਂਗੇ। ਚੱਲ ਜਾਂਦੇ, ਚਲੋ ਮਿਲਦੇ ਆ ਜਾ ਕੇ ਉੱਥੇ ਤੁਹਾਨੂੰ। ਲੈ ਵੀ ਮਿੱਤਰਾ, ਆਵਾਜ਼ ਤੇ ਹੈਗੀ ਆ। ਪਟਾਕੇ ਵੀ ਮਾਰਦਾ ਈ।
ਸੋਚ ਲਵਾਈ, ਉਹ ਲਵਾਈਏ ਸੋਚ।
ਉਹ ਪਤਾ ਨੀ ਕੀ ਬਾਹਰ ਸੁੱਟਿਆ ਈ। ਪੈਪ ਆ ਗਈ ਬਾਹਰ, ਪੈਪ ਪਾੜ ਗਈ, ਰਹਿਣ ਦੇ। ਆ ਵੀ ਮਿੱਤਰਾ, ਇਹਦੇ ਹੱਥ ਲੈਣ ਚਲੇ ਸਪਰੇ ਦੂਜੀ ਸਿਲਵਰ ਸਿਲਵਰ।
ਸਿਲਵਰ।
ਤੇ ਚਲੋ ਚੱਲਦੇ ਆ।
ਪਹਿਲੇ ਤੋਂ
ਲਓ ਵੀ ਮਿੱਤਰਾ, ਸਪਰੇ ਲੈ ਲਈ ਤੇ ਚਲੋ ਚੱਲਦੇ ਆ, ਜਾਂਦੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਕੰਮ ਹੋ ਗਿਆ ਸ਼ੁਰੂ।
ਠੀਕ ਆ ਨਾ? ਕਿਉਂ ਓਏ, ਪਹਿਲਾਂ ਸਲਾਹ ਦੱਸ।
ਆਹੋ ਤੇ ਲੈ ਵੀ ਮਿੱਤਰਾ, ਕੰਮ ਹੋ ਗਿਆ ਸ਼ੁਰੂ ਤੇ ਸਪਰੇ ਇੱਕ ਬੰਨੇ ਵੱਜ ਗਈ, ਦੂਜੇ ਬੰਨੇ ਵੱਜ ਗਈ, ਦੂਜੇ ਪਾਸੇ ਮਾਰਨੀ ਹਲੇ।
ਉਹ ਖਲੋਇਆ ਢੇਟ ਨੰਗਾ ਮੇਰਾ। ਦੂਜੇ ਪਾਸੇ ਮਾਰਨੀ ਆ, ਮੈਂ ਤੈਨੂੰ ਸਲਾਹ ਹੀ ਲੈਣੀ ਬਸ ਵੀ। ਬਾਕੀ ਕਾਲੀ ਲੈਣ ਕੇ ਮਾਰ ਦਾਂਗੇ, ਨਾਲ ਇੰਜਣ ਉਂਜਣ ਤੇ ਵਾਧੂਗੀ ਕਿਤੇ।
ਆਹੋ, ਓਏ ਉੱਤੇ ਵੀ ਵੱਜ ਗਈ ਉਹ ਮਗਰਾੜ ਤੇ।
ਉਹ ਓਏ ਉੱਤੇ ਫਿਰ ਲੈਣ ਕੇ ਉਹ ਮਾਰ ਦਾਂਗੇ ਨਾ। ਕਾਲੀ ਕਾਲੀ ਨੀ ਲਿਆਉਣੀ, ਕਾਲੀ ਲੈਣ ਕੇ ਮਾਰ ਦਾਂਗੇ ਟੇਟ ਲਾ ਕੇ।
ਆਹੋ, ਉਹ ਅਗਲਾ ਅਗਲਾ ਢੋ ਟਾਇਰ ਪਹਿਲਾਂ, ਟਾਇਰ ਧੋ ਕੇ ਤੇ ਫੇਰ ਮਾਰੀਏ।
ਟਾਇਰ ਧੋਣਾ ਮੈਂ। ਹੈਪੀ ਪੈਪ ਫੜੀ ਪੁੱਤ ਅੰਦਰੋਂ।
ਉਹ ਤੇ ਉਹ ਮਾਰਦਾ ਸਰਫ ਜੀ।
ਉੱਤੇ ਉਹ ਦੂਜਾ ਮਾਰਦੇ ਆ।
ਚੱਲ ਵੀ ਦਿੱਤਾ, ਅੱਧਾ ਅੱਧਾ ਕੰਮ ਹੋ ਗਿਆ ਜੀ, ਪਿਛਲੇ ਟਾਇਰ ਹੋ ਗਿਆ ਜੀ।
ਨੌਕਰੀ ਮਿਲ ਜਾਣੀ ਬੋਲ।
ਅਗਲਾ ਕਾਲਾ ਰਹਿਣ ਦੀ।
ਵਾਹ ਤੇਰੇ
ਆ ਕੀ ਲੱਗਣ ਦੇ ਨਾਲ
ਅੱਛਾ ਅੱਛਾ ਅੱਛਾ।
ਪਛਾਣ ਨੂੰ ਗੜਨਾ ਚਾਚਾ, ਚੈਨ ਆਵਾਜ਼ ਕਰਦੀ
ਬੈਂਕ ਦੀ ਮਿਲ ਜਾਣੀ ਹੈ। ਹਾਂ, ਚੱਲ ਚੰਗਾ ਬਈ। ਅਜੇ ਵੀ
ਬੜਾ ਪਾਗਲ
ਇਹ ਧਿਆਨ ਹੈ ਪਾਉ।
ਹੈਪੀ ਪਰਾਂ ਨੂੰ ਭੱਜ ਗਿਆ ਮੋਟਰਸਾਈਕਲ।
ਚੱਲ
ਕੀ ਕਰਨੇ ਆ?
ਚੱਲ ਚੰਗਾ ਵਾ ਯਾਰ।
ਡੇਪਣਾ ਹੀ ਏ। ਚੱਲ ਠੀਕ ਆ,
ਚੱਲ ਚੰਗਾ। ਅੱਛਾ, ਮਹਾਰਾਜ ਇਹੋ ਜਿਹਾ ਹਰ ਇੱਕ ਨੂੰ ਮਹਾਰਾਜ ਚੰਗਾ ਹੀ ਦੇਵੇ। ਚੰਗੇ ਵੀਰ ਉਹ ਵੀ ਬੜਾ ਚੰਗਾ ਸੀ ਉਦੋਂ ਪਹਿਲੋਂ ਪਹਿਲੋਂ ਜਿੱਥੇ ਪਿੱਛੇ ਵਿਆਹੀ ਸੀ, ਉਹ ਵੀ ਆਪਣੇ ਲਾਪਰੀ ਪੂਰਾ ਹੋਇਆ ਤੇ ਉਹ ਵੇਖ
ਚੈਨ ਲੱਗਦੀ, ਚੈਨ ਕਵਰ ਨਾਲ ਚੈਨ ਕਸਾਉਣ ਵਾਲੀ।
ਠੀਕ ਹੈ।
ਇੱਥੇ ਰਿਹਾ ਕਿੱਦਾਂ ਬੀਬਾ ਮੁੰਡਾ ਸੀ ਉਹ, ਤੇ ਪਰ ਇਹ ਕਰਮਾਂ ਨੇ ਚੱਕੀ ਕਰਮਾਂ ਦੇ ਮੁੜ ਕੇ ਉਹਨੂੰ ਹੋ ਗਿਆ
ਚੱਲ ਫਿਰ ਅੱਗੇ ਕਰ ਹੁਣ।
ਆ ਨਾ ਨਾ।
ਆਹੋ ਆਹੋ।
ਕਿਹਦੀ ਚੁੱਕਣਾ ਜਾ ਕੇ ਠੰਡਾ ਪੀ ਆਇਆ।
ਇਹਦੇ ਵਾਸਤੇ ਵੀ ਤਾਂ ਚੱਲ ਹੁਣ ਵੀ ਸੋ ਸਾਰਾ।
ਚੱਲ
Two hours later.
ਇੱਧਰ ਚੱਲੇ ਡੇਅਰੀ ਤੇ, ਤੇ ਨਾਲ ਦਾ ਗਿਆ ਵਾ ਤੇ ਚਲੋ ਫਿਰ ਚੱਲਦੇ ਆ, ਚਾਰਜਰ ਲਾਈਏ, ਮਿਲਦੇ ਤੁਹਾਨੂੰ ਉੱਥੇ ਜਾ ਕੇ। ਉਹ ਖਲੋਤਾ ਛੋਟਾ ਛੋਟਾ ਛੋਟਾ। ਇਹਦੇ ਚਿੱਟੇ ਕਰਤੇ ਪਰ ਬੁਰੇ ਲੱਗਣ ਦੇ ਆ। ਮੇਰਾ ਤਾਂ ਫਿਰ ਬਲੈਕ ਹੀ ਮਾਰ ਦਿੰਦੇ ਆ, ਗਾਲਾਂ ਪੈ ਜਾਣੀਆਂ, ਪਰ ਬੁਰੇ ਲੱਗਣ ਦੇ ਮੈਨੂੰ ਚਿੱਟੇ। ਚਲੋ ਮਿਲਦੇ ਆ ਹੁਣ ਉੱਥੇ ਜਾ ਕੇ। ਲੈ ਵੀ ਮਿੱਤਰਾ, ਪਹੁੰਚ ਗਏ ਡੇਅਰੀ ਤੇ, ਇਹ ਕੰਮ ਕਰਨ ਡਿਆ ਤੇ ਮਿਲਦੇ ਆ ਤੁਹਾਨੂੰ ਡੇਅਰੀ। ਡੇਅਰੀ ਬੰਦ ਕਰ ਦਿੱਤੀ ਹੁਣ, ਡੇਅਰੀ ਬੰਦ ਕਰ ਦੇਣੀ। ਇੱਧਰ ਟਾਈਮ ਹੋ ਗਿਆ ਸਾਢੇ ਕੁ ਸੱਤ, ਸਾਢੇ ਕੁ ਸੱਤ ਕਰ ਦੇਣੀ ਡੇਅਰੀ। ਚਲੋ ਡੇਅਰੀ ਡੂਰੀ ਬੰਦ ਕਰਕੇ ਚੱਲਦੇ ਆ ਘਰ ਨੂੰ। ਜਾ ਇਰਾਦਾ ਬਣ ਗਿਆ ਤੇ ਬਾਜ਼ਾਰੇ ਵੀ ਜਾਵਾਂਗੇ। ਚੱਲ ਵੀ ਮਿੱਤਰਾ, ਕਰਤੀ ਡੇਅਰੀ ਬੰਦ ਆ ਫੜ
ਲਾਓ ਵੀ ਮਿੱਤਰਾ ਉਹ।
ਤੇ ਚੱਲ ਘਰ ਬੰਦ, ਚੱਲੀਏ।
ਯਾਰ ਯਾਰ।
ਹੈਂ ਓਏ ਚੱਲ ਮਿੱਤਰਾ, ਆਪਾਂ ਲੈ ਕੇ ਚੱਲਦੇ ਆ। ਨੈਂਸੀ ਬਾਹਰ ਆ, ਆ ਜਾ ਆ ਜਾ ਆ ਜਾ, ਉਹ ਉੱਪਰਲੇ ਬੰਨੇ। ਓਏ ਆ ਜਾ ਇੱਧਰ। ਚੱਲ ਅਹ, ਚੱਲ ਬਾਹਰ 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 ਚੱਲ, ਬਾਹਰ ਚੱਲ, ਉਹ ਬਾਹਰ ਚੱਲ, ਚੱਲ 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 ਚੱਲ। ਲੈ ਵੀ ਮਿੱਤਰਾ, ਆਪਾਂ ਲੈ ਗਏ ਨੈਂਸੀ ਨੂੰ ਬਾਹਰ, ਨੈਂਸੀ ਨੂੰ, ਨੈਂਸੀ ਨੂੰ ਬਾਹਰ ਲੈ ਕੇ ਆਏ ਨੈਂਸੀ ਨੂੰ। ਲੈ ਵੀ ਮਿੱਤਰਾ, ਇੱਥੇ ਕਰਦੇ ਆਂ ਵਲੌਗ the and. ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।